ਕਾਦਰ ਨੇ ਇਸ ਕੁਦਰਤ ਦੇ ਵਿੱਚ ਹਰ ਪ੍ਰਾਣੀ ਨੂੰ ਦਿਮਾਗ ਦਿੱਤਾ ਔਰ ਹਰ ਦਿਮਾਗ ਗਜ਼ਬ ਦਾ। ਇਹ ਮੱਕੜੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹਨੇ ਇਹ ਜਾਲ ਬਣਾਇਆ। ਇਹ ਮੱਕੜੀ ਹੈ, ਇਹ ਇਹਦਾ ਜਾਲ ਹੈ। ਤੇ ਜਾਲ ਵੀ ਕੀ, ਪੂਰੀ ਛਤਰੀ ਬਣਾਈ ਉਹਨੇ ਸੈਟਲਾਈਟ ਤਰ੍ਹਾਂ, ਇਸ ਤਰ੍ਹਾਂ। ਔਰ ਇਹ ਜਾਲ ਦਾ ਉੱਪਰਲਾ ਹਿੱਸਾ ਕਿਸ ਤਰ੍ਹਾਂ ਉਹਨੇ ਇਹਨੂੰ ਇਸ ਦਰਖਤ ਦੇ ਨਾਲ ਬੰਨ੍ਹ ਕੇ ਟੰਗਿਆ, ਤੇ ਜਿਹੜਾ ਪ੍ਰਾਣੀ ਇਸ ਜਾਲ ਦੇ ਵਿੱਚ ਫਸ ਗਿਆ, ਉਹ ਉਹਦੀ ਖੁਰਾਕ ਹੋਏਗੀ। ਮਨੁੱਖ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਸਾਡੇ ਚੁਗਿਰਦੇ ਦੇ ਵਿੱਚ ਸਾਡੀਆਂ ਕਮਜ਼ੋਰੀਆਂ ਦਾ ਜਾਲ ਹੈ, ਸਾਨੂੰ ਉਹਨਾਂ ਤੋਂ ਬਚਣਾ।